ਗੁਰਬਾਣੀ ਅਨੁਸਾਰ ਰਚਣ ਵਾਲੇ ਨੇ ਨਾ ਹਰ ਇੱਕ ਚੀਜ਼ ਨੂੰ ਵੱਖਰਾ ਬਣਾਇਆ ਇੱਕ ਦੂਜੇ ਤੋਂ। ਜਿਵੇਂ ਕਿ ਇੱਕ ਧਰਤੀ ਦੂਜੀ ਧਰਤੀ ਨਾਲੋਂ ਵੱਖਰੀ ਹੈ, ਇੱਕ ਪੱਤਾ, ਇੱਕ ਫਲ ਇੱਕ ਦੂਜੇ ਨਾਲੋਂ ਆਕਾਰ ਦੇ ਵਿੱਚ ਵੱਖਰਾ ਹੈ। ਇੱਕ ਵਖਰੇਵੇਂ ਨੂੰ ਸੂਖਮਦਰਸ਼ੀ ਸ਼ੀਸ਼ੇ ਰਾਹੀਂ ਵੇਖਿਆ ਜਾ ਸਕਦਾ ਹੈ। ਇੱਕ ਮਨੁੱਖ ਦੂਜੇ ਮਨੁੱਖ ਨਾਲੋਂ ਸ਼ਕਲ ਦੇ ਵਿੱਚ, ਸੁਭਾਅ ਦੇ ਵਿੱਚ ਵੱਖਰਾ ਹੈ। ਜਦੋਂ ਪਰਮਾਤਮਾ ਨੇ ਹਰ ਇੱਕ ਚੀਜ਼ ਵੱਖਰਾਪਣ ਰੱਖਿਆ ਹਰ ਇੱਕ ਚੀਜ਼ ਦੇ ਵਿੱਚ, ਤਾਂ ਮਨੁੱਖ ਕਿਉਂ ਇਹ ਆਸ ਰੱਖਦਾ ਹੈ ਕਿ ਜਿਵੇਂ ਦਾ ਮੈਂ ਆ, ਦੂਜੇ ਵੀ ਉਸੇ ਤਰ੍ਹਾਂ ਦੇ ਹੋਣ, ਜਿਵੇਂ ਦਾ ਮੈਂ ਵਿਹਾਰ ਕਰਦਾ, ਦੂਜੇ ਵੀ ਉਵੇਂ ਦੇ ਵਿਹਾਰ ਕਰਨ, ਦੂਜਾ ਇਨਸਾਨ ਵੀ ਉਹੀ ਕਰੇ ਜੋ ਮੈਂ ਕਰ ਰਿਹਾ? ਪਰ ਇਹ ਸੰਭਵ ਨਹੀਂ ਹੈ, ਇਹ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਚੀਜ਼ ਰੱਬ ਨੇ, ਹਰ ਇਨਸਾਨ, ਹਰ ਜੀਵ ਜੰਤੂ ਰੱਬ ਨੇ ਆਪੋ ਆਪਣੀ ਥਾਂ ਤੇ ਰੱਖਿਆ। ਕੋਈ ਚੰਗਾ ਕਰ ਰਿਹਾ, ਕੋਈ ਮਾੜਾ ਕਰ ਰਿਹਾ, ਕੋਈ ਵਧੀਆ ਹੈ ਤੇ ਕੋਈ ਨਹੀਂ ਵਧੀਆ। ਇਸ ਲਈ ਹਰ ਚੀਜ਼ ਨੂੰ ਰੱਬ ਨੇ ਆਪੋ ਆਪਣੀ ਥਾਂ ਤੇ ਰੱਖਿਆ।